ਸਾਰੇ ਦੋਸਤਾਂ ਦਾ Noor Dairy farm ਤੇ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ Murrah ਨਸਲ ਦੀ ਜੈਡ ਬਲੈਕ ਝੋਟੀ, ਇਹਦੀ ਡਿਟੇਲ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ YouTube ਤੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਾ ਘੰਟੀ ਦਾ ਬਟਨ ਆ ਜਿਹੜਾ ਉਹਨੂੰ ਜ਼ਰੂਰ ਦਬਾ ਲਿਓ। ਦੋਸਤੋ, ਇਹਨਾਂ ਦੇ ਜਿਹੜਾ ਓਨਰ ਦਾ ਨਾਮ ਆ ਮਹਿੰਦਰ ਸ਼ਰਮਾ ਤੇ ਜਿਹੜਾ ਇਹਨਾਂ ਦਾ ਪਿੰਡ ਆ ਹਨੂੰਮਾਨਗੜ੍ਹ ਟਾਊਨ, ਜ਼ਿਲ੍ਹਾ ਜਾਂ ਡਿਸਟ੍ਰਿਕਟ ਆ ਜਿਹੜਾ ਰਾਜਸਥਾਨ ਹੈ। ਤੇ ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਲੱਗਾ ਹੋਇਆ ਨੱਬੇ ਜ਼ੀਰੋ ਗਿਆਰਾਂ ਅਠਤਾਲੀ ਤਿੰਨ ਅਠਤਾਲੀ, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਝੋਟੀ ਆ ਜਿਹੜੀ ਦੋਸਤੋ ਦੂਜਾ ਸੂਆ ਸੂਣ ਵਾਲੀ ਆ ਤੇ ਦਿਨ ਹਲੇ ਲਗਭਗ ਪੰਦਰਾਂ ਇਹਦੇ ਟਾਈਮ ਪੂਰਾ ਹੋਣ 'ਚ ਪਏ ਆ। ਪੰਦਰਾਂ ਦਿਨਾਂ ਦੀ ਕੱਚੀ ਝੋਟੀ ਆ ਤੇ ਇਹਨਾਂ ਦੇ ਜਿਹੜੇ ਓਨਰ ਦੇ ਦੱਸਣ ਮੁਤਾਬਕ ਆ ਕਿ ਪਹਿਲੇ ਸੂਏ ਝੋਟੀ ਨੇ ਸਤਾਰਾਂ ਕਿੱਲੋ ਦੁੱਧ ਜਿਹੜਾ ਭਾਂਡੇ ਦੇ ਵਿੱਚ ਪਾਇਆ। ਬਹੁਤ ਚੰਗੀ ਝੋਟੀ ਤਿਆਰ ਹੁੰਦੀ ਹੈ। ਥਣ ਲੇਵਾ ਜਿਹੜਾ ਬਹੁਤ ਵਧੀਆ ਤਿਆਰ ਕਰਦੀ ਹੈ ਤੇ ਮੁੱਠੀ ਮੁੱਠੀ ਦਾ ਥਣ ਆ ਜਿਹੜਾ ਤੁਸੀਂ ਦੇਖ ਸਕਦੇ ਆ। ਪੰਦਰਾਂ ਦਿਨਾਂ ਨੂੰ ਜਿਹੜਾ ਇਹਦਾ ਆਕਾਰ ਹੋਊਗਾ ਲੇਵੇ ਦਾ ਤੇ ਥਣਾਂ ਦਾ, ਉਹ ਕਿਸ ਜਗ੍ਹਾ 'ਤੇ ਜਾ ਕੇ ਬਣਨਾ ਲੇਵੇ ਨੇ। ਚੰਗੇ ਪੁੱਠੇ ਦੀ, ਚੰਗੇ ਢਾਂਚੇ ਦੀ, ਚੰਗੇ ਕੱਦ ਕਾਠ ਵਾਲੀ, ਲੇਵੇ ਦਾ ਜਿਹੜਾ ਆਕਾਰ ਆ ਸੂਹ ਤੋਂ ਲੈ ਕੇ ਧੁੰਨੀ ਤੱਕ ਅੱਗੇ ਪਿੱਛੇ ਦਾ ਜਿਹੜਾ ਬਹੁਤ ਸੋਹਣਾ ਅਡਰ ਤਿਆਰ ਝੋਟੀ ਕਰਦੀ ਹੈ। ਜੈਡ ਬਲੈਕ ਆ। ਕੱਦ ਕਾਠ ਦੋਸਤੋ ਜੇ ਗੱਲ ਕਰੀਏ ਕੱਦ ਕਾਠ ਦੀ ਤਾਂ ਬਹੁਤ ਵੱਡੇ ਕੱਦ ਦੀ ਝੋਟੀ ਹੈ ਤੇ ਸਿੰਗ ਬੜਾ ਛੋਟਾ। ਤੋਰ ਤੂਰ ਬਹੁਤ ਸੋਹਣੀ ਹੈ, ਕੋਈ ਉੱਨੀ ਇੱਕੀ ਵੀ ਹੈ ਨਹੀਂ ਤੋਰ ਦੇ ਵਿੱਚ ਵੀ, ਜਾਂ ਕੋਈ ਲੰਗ ਮਾਰਦੀ ਹੋਊਗੀ ਤੇ ਜਾਂ ਕੋਈ ਉੱਨੀ ਇੱਕੀ ਗੱਲਬਾਤ ਹੈ। ਤੇ ਸੋਹਣੇ ਢਾਂਚੇ ਦੀ ਝੋਟੀ ਆ, ਛੋਟੇ ਸਿੰਗ ਦੀ ਹੈ। ਤੇ ਪਹਿਲੇ ਸੂਏ ਇਹਨੇ ਜਿਹੜਾ ਦੁੱਧ ਆ ਉਹ ਸਤਾਰਾਂ ਕਿੱਲੋ ਭਾਂਡੇ ਦੇ ਵਿੱਚ ਪਾਇਆ। ਤੇ ਦੂਸਰੀ ਵਾਰੀ ਜਿਹੜਾ ਇੱਕੀ ਬਾਈ ਕਿੱਲੋ ਦੁੱਧ ਇਹਨਾਂ ਦੇ ਓਨਰ ਦੇ ਦੱਸਣ ਮੁਤਾਬਕ ਆ ਵੀ ਇਹਦੀ ਜਿਹੜੀ ਕਪੈਸਿਟੀ ਇੱਕੀ ਬਾਈ ਕਿੱਲੋ ਦੁੱਧ ਕਰੂਗੀ, ਇਹ ਬੜੀ ਆਰਾਮ ਦੇ ਨਾਲ ਕਰੂਗੀ। ਚੰਗੀ ਝੋਟੀ ਆ, ਸੋਹਣੀ ਹੈ, ਕੱਦ ਕਾਠ ਵਾਲੀ ਆ। ਇੰਨਾ ਸ਼ੌਕੀਨ ਪਸ਼ੂ ਜਿਹੜਾ ਇਸ ਰੁੱਤ ਦੇ ਵਿੱਚ ਬਹੁਤ ਘੱਟ ਮਿਲਦਾ। ਤੇ ਰੇਟ ਆ ਜਿਹੜਾ ਬਾਈ ਹੁਣੀ ਫੋਨ 'ਤੇ ਕਰਨਗੇ। ਤੇ ਜਿਹੜੇ ਕਿਸਾਨ ਵੀਰ ਆਪਣੇ ਚਾਹਵਾਨ ਉਹ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ। ਤੇ ਬਾਕੀ ਚੰਗੇ ਚੰਗੇ ਜਾਨਵਰ ਆ ਜਿਹੜੇ ਬਾਈ ਕੋਲੇ ਆਉਂਦੇ ਰਹਿੰਦੇ ਆ। ਵਪਾਰ ਦਾ ਕੰਮ ਹੈ ਇਹਨਾਂ ਦਾ, ਸ਼ੌਕੀਨ ਪਸ਼ੂ ਲਗਭਗ ਇਹਨਾਂ ਕੋਲੇ ਆਉਂਦਾ ਹੀ ਰਹਿੰਦਾ। ਚੰਗੇ ਚੰਗੇ ਦੁੱਧ ਵਾਲੀਆਂ ਬਹੁਤ ਤੁਰ ਫਿਰ ਕੇ ਏਰੀਏ ਦੇ ਵਿੱਚੋਂ ਆਪਦੇ ਇਹ ਪਸ਼ੂ ਜਿਹੜੇ ਲੈਂਦੇ ਆ। ਚੰਗੀ ਸ਼ੌਕੀਨ ਝੋਟੀ ਜੇ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਨੀ ਹੈ ਦੋਸਤੋ। ਟਰਾਂਸਪੋਰਟ ਆ ਜਿਹੜੀ ਇਹਨਾਂ ਕੋਲੇ ਉਪਲਬਧ ਹੈ, ਉਹ ਤੁਸੀਂ ਕਿਸੇ ਵੀ ਏਰੀਏ ਦੇ ਵਿੱਚ ਜਿਹੜੀ ਸੁਵਿਧਾ ਲੈਣੀ ਚਾਹੁੰਦੇ ਹੋ, ਤੁਹਾਡੇ ਘਰ ਤੱਕ ਜਿਹੜੀ ਜਾਨਵਰ ਇਹ ਪਹੁੰਚਦਾ ਹੋ ਜਾਊਗਾ।
ਤੇ ਝੋਟੀ ਪੂਰੀ ਸ਼ੌਕੀਨ ਆ, ਬੰਦੀ ਤੰਦੀ ਹੈ, ਜੈਡ ਬਲੈਕ ਆ, ਮੁੱਠੀ ਮੁੱਠੀ ਦਾ ਥਣ ਆ। ਤੇ ਸ਼ੌਕੀਨ ਝੋਟੀਆਂ ਜਿਹੜੀਆਂ ਬਹੁਤ ਘੱਟ ਆ ਇਸ ਟਾਈਮ ਮਿਲਦੀਆਂ। ਤੇ ਚੰਗੇ ਸੋਹਣੇ ਲੇਵਰ ਲੇਵੇ ਦੀ ਹੈ, ਮੁੱਠੀ ਮੁੱਠੀ ਦਾ ਪੂਰਾ ਤੁਸੀਂ ਇੱਥੇ ਦੇਖ ਸਕਦੇ ਹੋ, ਬਹੁਤ ਸੋਹਣਾ ਲੇਵਾ ਵਿਖਾਇਆ। ਬਾਕੀ ਜਿਹੜੇ ਵਾਲ ਵੂਲ ਨੇ ਸਾਰੇ ਝੋਟੀ ਨੇ ਕੱਢ ਦੇਣੇ ਆ। ਤੇ ਪੰਦਰਾਂ ਦਿਨ ਹਲੇ ਟਾਈਮ ਇਹਦਾ ਜਿਹੜਾ ਰਹਿੰਦਾ ਬਾਕੀ। ਤੇ ਇੱਕੀ ਬਾਈ ਕਿਲੋ ਦੁੱਧ ਵਾਲੀ ਹੈ ਤੇ ਸੀਮਨ ਤੋਂ ਗੱਭਣ ਹੈ। ਇਹਨਾਂ ਦੇ ਏਰੀਏ ਦੇ ਵਿੱਚ ਸਾਹਣ ਉਸ ਦਾ ਸੀਮਨ ਆ ਜਿਹੜਾ ਇਹਨੂੰ ਲੱਗਾ ਹੋਇਆ। ਤੇ ਚੰਗੇ ਢਾਂਚੇ ਦੀ ਆ, ਸੋਹਣੀ ਰਾਜੀ ਬਾਂਦੀ ਤਾਂਦੀ ਝੋਟੀ। ਪਿੱਛੇ ਦੀ ਚੜਾਈ ਦੀ ਤੁਸੀਂ ਦੇਖੋ, ਪੂਰਾ ਪਿੱਛਾ ਚੌੜਾ, ਪਿੱਛੋਂ ਭਾਰੀ ਹੈ ਤੇ ਅੱਗੋਂ ਝੋਟੀ ਹੌਲੀ ਹੈ। ਛੋਟਾ ਜਿਹਾ ਸਿੰਗ ਲੱਗਾ, ਕਿੰਨਾ ਸੋਹਣਾ।